Sartar news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸਰੋਵਰ ਰਖਣਾ ਜੀ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ, ਜਿੱਥੇ ਕਿ ਬਹੁਤ ਸ਼ਾਨਦਾਰ ਇੱਕ ਮੇਲਾ ਲੱਗਿਆ, ਜਿਹੜਾ ਕਿ ਸਿੰਘਾਪੁਰ ਵਾਲਾ ਮੇਲਾ। ਤੇ ਜਹਾਜ਼ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਬਿਨਾਂ ਵੀਜ਼ੇ ਤੋਂ ਜਹਾਜ਼ ਦਾ ਇੱਥੇ ਝੂਟਾ ਵੀ ਮਿਲੂਗਾ ਤੇ ਆਪਾਂ ਅੰਦਰ ਚੱਲਦੇ ਹਾਂ ਮੇਲੇ ਦੇ, ਤੁਹਾਨੂੰ ਮੇਲੇ ਦੀਆਂ ਜਿਹੜੀਆਂ ਤਸਵੀਰਾਂ ਸਾਰੀਆਂ ਦਿਖਾਵਾਂਗੇ ਨਾਲ ਦੀ ਨਾਲ। ਜਿਹੜੇ ਕਿ ਬਠਿੰਡਾ ਦੇ ਵਾਸੀ ਹੈਗੇ ਆ, ਉਹਨਾਂ ਨੂੰ ਇਸ ਮੇਲੇ ਦਾ ਜਿਹੜਾ ਮਨੋਰੰਜਨ ਆ ਕੇ ਜ਼ਰੂਰ ਕਰਨਾ ਚਾਹੀਦਾ ਹੈਗਾ, ਤਾਂ ਕਿ ਜਿਹੜਾ ਮੇਲੇ ਦੇ ਵਿੱਚ ਆ ਕੇ ਤੁਹਾਨੂੰ ਬਹੁਤ ਅੱਛਾ ਲੱਗਣਾ ਹੈ। ਤੇ ਮੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਸਾਰੀਆਂ। ਇੱਕ ਵਾਰ ਮੇਰੇ ਦੋਸਤ ਨੂੰ ਕਹਾਂਗਾ ਵੀ ਅੰਦਰੋਂ ਜਿਹੜਾ ਮੇਲਾ ਹੈਗਾ ਪੂਰਾ ਦਿਖਾ ਦੇਵੇ, ਕਿ ਜਿਹੜੀ ਅੰਦਰੋਂ ਜਹਾਜ਼ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਦਾ ਜਹਾਜ਼ ਜਿਹੜਾ ਕਾਫੀ ਜਿਹੜਾ ਅੰਦਰ ਸ਼ਾਨਦਾਰ ਬਣਿਆ ਹੈਗਾ। ਤੁਸੀਂ ਬਿਨਾਂ ਵੀਜ਼ੇ ਤੋਂ ਜਹਾਜ਼ ਦੇ ਵਿੱਚ ਇੱਥੇ ਆ ਸਕਦੇ ਹੋ, ਝੂਟਾ ਲੈ ਸਕਦੇ ਹੋ ਜਹਾਜ਼ ਦੇ ਵਿੱਚ। ਤੁਸੀਂ ਤਸਵੀਰਾਂ ਦੇ ਵਿੱਚ ਮੈਂ ਦਿਖਾਵਾਂਗਾ ਤੁਹਾਨੂੰ, ਜਿਹੜਾ ਮੇਲਾ ਬਹੁਤ ਸ਼ਾਨਦਾਰ ਹੈਗਾ ਤੇ ਬਠਿੰਡੇ ਦੇ ਵਾਸੀਆਂ ਨੂੰ ਇਸ ਮੇਲੇ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ, ਤਾਂ ਕਿ ਜਿਹੜਾ ਇੱਥੇ ਮਨੋਰੰਜਨ ਕਰਨਾ ਚਾਹੀਦਾ। ਜੇ ਕਿ ਜਿਹੜੇ ਆਪਣਾ ਘਰਾਂ ਦੇ ਵਿੱਚ ਬੈਠ ਕੇ ਟੈਨਸ਼ਨਾਂ ਦੇ ਜਿਹੜੀਆਂ ਦੂਰ ਹੁੰਦੀਆਂ ਆਪਣੇ ਤੁਹਾਡੇ ਬਠਿੰਡੇ ਦੇ ਵਾਸੀ ਆ, ਬੜੇ ਜਿਹੜੇ ਮਜ਼ੇ ਦੇ ਇੱਥੇ ਲੈਂਦੇ ਆ ਕੇ। ਬੜੀਆਂ ਖੂਬਸੂਰਤ ਇੱਥੇ ਸਟਾਲਾਂ ਲੱਗੀਆਂ ਹੈਗੀਆਂ ਔਰ ਬੱਚਿਆਂ ਦੇ ਲਈ ਜਿਹੜੇ ਝੂਲੇ ਕਾਫੀ ਸ਼ਾਨਦਾਰ ਲੱਗੇ ਹੈਗੇ। ਤੇ ਮੈਂ ਤੁਹਾਨੂੰ ਮੇਲੇ ਦੇ ਵਿੱਚ ਜਿਹੜੀਆਂ ਸਾਰੀਆਂ ਤਸਵੀਰਾਂ ਦਿਖਾਵਾਂਗਾ ਤੇ ਜਿੰਨੇ ਕਿਤੇ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੈਗੀਆਂ ਕਾਫੀ, ਤੁਸੀਂ ਦੇਖਦੇ ਆ ਰਹੇ ਹੋ ਜਿਹੜੀਆਂ ਤਸਵੀਰਾਂ ਦੇ ਵਿੱਚ ਕੁਝ ਜਹਾਜ਼ ਤੋਂ ਵਿਅਕਤੀ ਆ ਵੀ ਰਹੇ, ਆਪਾਂ ਗੱਲਬਾਤ ਵੀ ਕਰ ਲੈਂਦੇ ਆ ਮੈਡਮ ਨਾਲ। ਮੈਡਮ ਜੀ, ਨਮਸਕਾਰ। ਅਹ ਮੇਲੇ ਦੇ ਵਿੱਚ ਆਏ ਹੋ, ਜਹਾਜ਼ ਦੇ ਵਿੱਚ ਲੈਂਡ ਕਰ ਲਿਆ, ਸਿੰਘਾਪੁਰ ਦੇ ਮੇਲੇ ਦੇ ਵਿੱਚ ਲੱਗਿਆ ਵੀ ਕਿਸ ਤਰ੍ਹਾਂ ਲੱਗਿਆ?
ਹਾਂਜੀ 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 ਬਹੁਤ ਵਧੀਆ ਜੀ, ਪਹਿਲਾਂ ਵੀ ਲੱਗਦਾ ਰਹਿੰਦਾ ਮੇਲਾ ਇੱਥੇ, ਹੁਣ ਵੀ ਵਧੀਆ ਆ।
ਤੇ ਆ ਜਹਾਜ਼ ਵਾਲਾ ਮੇਲਾ ਪਹਿਲਾਂ ਕਦੇ ਦੇਖਿਆ ਸੀਗਾ?
ਹਾਂਜੀ, ਉਧਰ ਕਾਫੀ ਦੇਖੇ, ਪਰ ਇੱਥੇ ਵੀ ਯੂਨੀਕ ਜਿਹਾ ਹੀ ਆਈਡੀਆ, ਥੋੜਾ ਜਿਹਾ ਵਧੀਆ ਆਈਡੀਆ ਆ।
ਅਹ ਕਿ- ਕਿਸ ਤਰ੍ਹਾਂ ਲੱਗੇ ਵੀ ਜਹਾਜ਼ ਤੋਂ ਨੀਚੇ ਉਤਰ ਕੇ ਜਿਵੇਂ ਬਿਨਾਂ ਵੀਜ਼ੇ ਤੋਂ ਇੱਕ ਚਾਲੀ ਰੁਪਿਆਂ ਦੇ ਵਿੱਚ ਆਏ ਹੋ?
ਹਾਂਜੀ, ਨਹੀਂ, ਵਧੀਆ ਲੱਗ ਰਿਹਾ ਥੋੜਾ ਵਧੀਆ।
ਅਹ ਖਾਸ ਕੀ ਹੈ ਮੇਲੇ ਦੇ ਵਿੱਚ ਜਿਵੇਂ ਦੇਖੇ?
ਹਜੇ ਵੇਖਾਂਗੇ ਅੰਦਰ ਜਾ ਕੇ ਕੀ ਹੈ।
ਅੱਛਾ ਅੱਛਾ ਜੀ।
ਹਾਂਜੀ।
ਅਹ ਕਿ ਲੇਡੀਜ਼ ਆ ਜਿਹੜੀਆਂ ਘਰਾਂ ਦੇ ਵਿੱਚ ਬੈਠੀਆਂ ਰਹਿੰਦੀਆਂ, ਉਹਨਾਂ ਦੇ ਬੜੀਆਂ ਟੈਨਸ਼ਨਾਂ ਦੇ ਵਿੱਚ ਜਾਂ ਮੋਬਾਈਲਾਂ ਦੇ ਵਿੱਚ ਬਿਜ਼ੀ ਰਹਿੰਦੀਆਂ, ਕੀ ਕਹੋਗੇ ਉਹਨਾਂ ਨੂੰ, ਮੇਲਿਆਂ ਦੇ ਵਿੱਚ ਆਉਣਾ ਚਾਹੀਦਾ ਜੀ?
ਹਾਂਜੀ, ਇੰਜੋਏ ਕਰਨਾ ਚਾਹੀਦਾ, ਸਭ ਦੇਖਣਾ ਚਾਹੀਦਾ, ਆਲੇ ਦੁਆਲੇ ਦਾ ਆਪਦਾ ਦੇਖਣਾ ਚਾਹੀਦਾ ਕੀ ਬਣ ਰਿਹਾ ਕੀ ਨਹੀਂ ਹੈ ਨਾ, ਘਰਾਂ ਦੇ ਵਿੱਚ ਮੋਬਾਈਲ 'ਚ ਨਿਕਲਣਾ ਚਾਹੀਦਾ।
ਜੀ ਅਹ ਜੀ ਜੀ ਤੁਸੀਂ ਦੇਖਿਆ ਵੀ ਮੇਲੇ ਦੇ ਵਿੱਚ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਮੇਰੇ ਨਾਲ ਬਹੁਤ ਅੱਛੇ ਜਿਹੜੇ ਵੀਰ ਜੀ ਹੈਗੇ ਆ, ਬਹੁਤ ਤੁਸੀਂ ਇਹਨਾਂ ਦੇ ਵਿੱਚ ਆ ਕੇ ਮਨੋਰੰਜਨ ਵੀ ਕਰੋਗੇ।
ਹਾਂ, thank you.
ਆ ਕੇ ਮੇਲੇ ਦੇ ਵਿੱਚ ਤੁਹਾਨੂੰ ਬਹੁਤ ਕੁਝ ਆ ਕੇ ਮਿਲਣਾ ਤੇ ਬੱਚੇ ਜਿਹੜੇ ਬੜੇ ਇਹਨਾਂ ਦੇ ਨਾਲ ਤਸਵੀਰਾਂ ਵੀ ਖਿਚਵਾ ਰਹੇ ਹੈਗੇ। ਤੁਸੀਂ ਦੇਖੋ, ਛੋਟੇ ਛੋਟੇ ਬੱਚੇ ਆਪਣੇ ਮਨੋਰੰਜਨ ਦੇ ਲਈ ਇੱਥੇ ਆਏ ਹੈਗੇ ਆ। ਬੇਟਾ, ਕੀ ਨਾਮ ਹੈ ਤੁਹਾਡਾ?
ਲਵੀ।
ਅਹ ਕਿਸ ਦੇ ਨਾਲ ਫਿਰ ਤਸਵੀਰ ਕਰਵਾ ਰਹੇ ਹੋ ਹੁਣ?
ਗੋਰਿਲਾ।
ਜੀ, ਕਿਸ ਤਰ੍ਹਾਂ ਦਾ ਲੱਗਿਆ ਮੇਲੇ 'ਚ ਆ ਕੇ?
ਅੱਛਾ।
ਕਿਹੜੀ ਕਲਾਸ 'ਚ ਪੜ੍ਹਦੇ ਫਿਰ ਤੁਸੀਂ?
ਥਰਡ।
ਜੀ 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 ਤੁਸੀਂ ਦੇਖੋ ਬੱਚਾ ਤਸਵੀਰਾਂ ਦੇ ਵਿੱਚ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਵੀਰ ਜੀ ਵੀ ਹੈਗੇ ਆ, ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸ਼ੈਰੀ ਢਿੱਲੋਂ।
ਹਾਂ, ਮੇਲੇ ਦੇ ਵਿੱਚ ਆਏ ਹੋ, ਚਾਲੀ ਰੁਪਏ ਦੇ ਵਿੱਚ ਜਹਾਜ਼ ਦੀ ਟਿਕਟ ਮਿਲ ਗਈ ਤੇ ਲੈਂਡ ਵੀ ਹੋ ਗਿਆ ਕਿ ਕਿਸ ਤਰ੍ਹਾਂ ਦਾ ਲੱਗਿਆ ਫਿਰ?
ਨਹੀਂ ਨਹੀਂ, ਬਹੁਤ ਵਧੀਆ ਮਾਹੌਲ ਹੈ ਜੀ। ਕੁੱਲ ਮਿਲਾ ਕੇ ਮਤਲਬ ਜੋ ਵੀ ਹੈਗਾ ਇੱਥੇ ਪ੍ਰਬੰਧ ਵੀ ਵਧੀਆ ਜੀ, ਠੀਕ ਹੈ, ਸਿਕਿਉਰਿਟੀ ਵਗੈਰਾ ਦਾ ਵੀ ਪ੍ਰਬੰਧ ਹੈਗਾ, ਵਧੀਆ ਪ੍ਰਬੰਧ ਹੈ।
ਅਹ ਆਏ ਹੋ ਮੇਲੇ ਦੇ ਵਿੱਚ ਕਿ ਘੁੰਮ ਲਿਆ ਜੀ?
ਨਹੀਂ ਨਹੀਂ, ਆਏ ਆ ਜੀ, ਜਸਟ ਆਏ ਆ, ਡੇਲੀ ਹੋਣੇ ਅਸੀਂ।
ਹਾਂਜੀ, ਨਾਲ ਆਪਣਾ ਘਰ ਹੈ, ਇੱਥੇ ਡੇਲੀ ਆਈਦਾ ਜੀ।
ਮੇਲੇ ਦੇ ਵਿੱਚ ਜਿਹੜਾ ਖਾਸ ਅਹ, ਕੀ ਲੱਗਿਆ ਫਿਰ ਤੁਹਾਨੂੰ?
ਖਾਸ ਮੇਲੇ ਦੇ ਵਿੱਚ ਹੀ ਕਿਉਂਕਿ ਦੇਖੋ ਇੱਥੇ ਲੇਡੀਜ਼ ਵਾਸਤੇ ਜੁੱਤੀਆਂ ਵਗੈਰਾ, ਸ਼ਾਲ ਵਗੈਰਾ, ਉਹ ਸਟਾਲਾਂ ਲੱਗੀਆਂ ਹੋਈਆਂ ਜੀ, ਤੇ ਬੱਚਿਆਂ ਵਾਸਤੇ ਪ੍ਰਬੰਧ ਹੈ ਜੀ ਸਾਰਾ, ਮਤਲਬ ਕਿ ਝੂਟੇ ਵਗੈਰਾ ਲੈਣ ਦਾ, ਉਹ ਚੀਜ਼ ਕੁੱਲ ਮਿਲਾ ਕੇ ਸਾਰੀ ਚੀਜ਼ ਵਧੀਆ ਜੀ।
ਜਿਵੇਂ ਆਪਾਂ ਗੱਲ ਕਰ ਲੈਂਦੇ, ਬੱਚੇ ਆ ਜਾਂ ਲੇਡੀਜ਼ ਆ, ਘਰਾਂ ਦੇ ਵਿੱਚ ਮੋਬਾਈਲਾਂ ਦੇ ਵਿੱਚ ਬਿਜ਼ੀ ਰਹਿੰਦੇ ਆ, ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਮੇਲੇ ਆ ਲੱਗਣਾ ਚਾਹੀਦੇ, ਬੱਚਿਆਂ ਨੂੰ ਆਉਣਾ ਚਾਹੀਦਾ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਬਹੁਤ ਵਧੀਆ ਉਪਰਾਲਾ ਜੀ ਇੱਕ, ਇਹ ਮੇਰੇ ਹਿਸਾਬ ਨਾਲ ਤਾਂ ਹਰ ਸਾਲ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਆ ਜੋ ਮੋਬਾਈਲਾਂ ਦੇ ਵਿੱਚ ਇੰਸਟਾਗ੍ਰਾਮ ਹੋ ਗਿਆ ਜਾਂ ਹੋਰ YouTube ਹੋ ਗਿਆ, ਉਹਨਾਂ 'ਚ ਜ਼ਿਆਦਾ ਬਿਜ਼ੀ ਰਹਿੰਦੇ ਆ। ਤਾਂ ਇਹ ਬਹੁਤ ਵਧੀਆ ਚੀਜ਼ ਹੈ ਕਿਉਂਕਿ ਬੱਚੇ ਬਾਹਰ ਨਿਕਲਣ ਤੇ ਦੇਖਣ ਵੀ ਜਾਂ ਜੁੜਨ ਚੀਜ਼ਾਂ ਦੇ ਨਾਲ, ਇਹ ਵਧੀਆ ਉਪਰਾਲਾ।
ਜੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਜਿਹੜੇ ਬਹੁਤ ਸਾਰੇ ਲੋਕ ਇੱਥੇ ਆ ਕੇ ਤਸਵੀਰਾਂ ਦੇ ਵਿੱਚ ਜਿਹੜੀਆਂ ਸੈਲਫੀਆਂ ਵੀ ਲੈ ਰਹੇ ਆ, ਸੈਲਫੀ ਪੁਆਇੰਟ ਬਣਾ ਰੱਖਿਆ, ਤੁਸੀਂ ਦੇਖਦੇ ਹੋ ਤਸਵੀਰਾਂ ਦੇ ਵਿੱਚ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ?
ਗੁਰਮੇਲ ਸਿੰਘ ਹੈ।
ਅਹ ਜਹਾਜ਼ ਦੇ ਵਿੱਚ ਆਏ ਹੋ, ਲੈਂਡ ਹੋ ਗਿਆ, ਚਾਲੀ ਰੁਪਿਆਂ ਦੀ ਟਿਕਟ ਮਿਲ ਗਈ, ਕੋਈ ਵੀਜ਼ਾ ਨਹੀਂ, ਕਿਸ ਤਰ੍ਹਾਂ ਦਾ ਲੱਗਿਆ ਫਿਰ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਇੰਜੋਏ। ਅੱਜ ਕੱਲ ਦੀ ਰੁਝੇਵੇਂ ਭਰੀ ਜ਼ਿੰਦਗੀ 'ਚ ਇਹੋ ਜਿਹੇ ਦੋ ਚਾਰ ਪਲ ਜਿਹੜੇ ਆਪਾਂ ਨੂੰ ਲੈ ਲੈਣੇ ਚਾਹੀਦੇ, ਖੁਸ਼ੀ ਦਾ ਜਿਹੜਾ ਮੌਕਾ ਮਿਲਦਾ ਆਪਾਂ ਨੂੰ ਲੈ ਲੈਣਾ ਚਾਹੀਦਾ। ਤੇ ਬਹੁਤ ਵਧੀਆ ਇਸ ਤਰ੍ਹਾਂ ਦੇ ਜਿਹੜੇ ਛੋਟੇ-ਮੋਟੇ ਮੇਲੇ ਨੇ, ਇਹ ਵੀ ਸਾਨੂੰ ਛੋਟਾ-ਮੋਟਾ ਵਧੀਆ ਆਨੰਦ ਦਿੰਦੇ ਨੇ ਤੇ ਖੁਸ਼ੀ ਦਿੰਦੇ ਨੇ। ਅਸੀਂ ਇੱਥੇ ਕਿੰਨੇ ਦੋਸਤਾਂ ਨੂੰ ਮਿਲਦੇ ਹਾਂ, ਬਹੁਤ ਸਾਰਾ ਕੁਝ ਅਸੀਂ ਨਵੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਉਹਨਾਂ ਨੂੰ ਦੇਖਦੇ ਹਾਂ, ਤਾਂ ਇਹ ਬਹੁਤ ਵਧੀਆ ਗੱਲ ਹੈ।
ਅਹ ਜੇ ਆਪਾਂ ਗੱਲ ਕਰ ਲੈਂਦੇ ਮੋਬਾਈਲਾਂ ਦੇ ਵਿੱਚ ਘਰਾਂ ਦੇ ਵਿੱਚ ਬੱਚੇ ਜਾਂ ਲੇਡੀਜ਼ ਬਿਜ਼ੀ ਰਹਿੰਦੇ ਹੈਗੇ ਆ, ਵੀ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਕਿ ਆ ਕੇ ਜਿਹੜਾ ਮੇਲਿਆਂ ਦੇ ਵਿੱਚ ਆ ਕੇ ਮੇਲ ਮਿਲਾਪ ਵੀ ਵੱਧਦਾ?
ਹਾਂ ਹਾਂ, ਬਿਲਕੁਲ ਲੱਗਣੇ ਚਾਹੀਦੇ ਆ ਜੀ। ਨਹੀਂ ਤਾਂ ਅਸੀਂ ਮੋਬਾਈਲਾਂ ਦੇ ਵਿੱਚ ਅਸੀਂ ਸਾਰਾ ਦਿਨ ਅਸੀਂ ਕਮਰੇ 'ਚ ਬੈਠੇ ਹਾਂ ਜਾਂ ਕੁਰਸੀ ਤੇ ਬੈਠੇ ਹਾਂ, ਅਸੀਂ ਉਹਦੇ ਨਾਲ ਖੇਡਦੇ ਹਾਂ, ਤਾਂ ਦਿਮਾਗੀ ਤੌਰ ਤੇ ਤਾਂ ਅਸੀਂ ਚੱਲ ਰਹੇ ਹਾਂ, ਪਰ ਸਰੀਰਕ ਤੌਰ ਤੇ ਅਸੀਂ ਅ, ਬਿਲਕੁਲ ਸੁਸਤ ਹੋ ਜਾਂਦੇ ਹਾਂ ਜਾਂ ਬਾਹਰਲੇ ਸੰਸਾਰ ਨੂੰ ਟੁੱਟ ਜਾਂਦੇ ਹਾਂ। ਇੱਥੇ ਆਉਂਦੇ ਹਾਂ, ਨਵੀਆਂ ਕੋਈ ਚੀਜ਼ਾਂ, ਸੰਸਾਰ ਦੇ ਵਿੱਚ ਕੀ ਹੋ ਰਿਹਾ, ਨਿੱਕੀਆਂ ਨਿੱਕੀਆਂ ਚੀਜ਼ਾਂ, ਬੱਚਿਆਂ ਦੀਆਂ ਗੇਮਾਂ ਜਾਂ ਹੋਰ ਬੜਾ ਕੁਝ ਹੈ ਜਿਹੜੇ ਆਧਾਰ ਤੇ ਅਸੀਂ ਇੱਥੇ ਆ ਕੇ ਆਨੰਦ ਪ੍ਰਾਪਤ ਕਰ ਸਕਦੇ ਹਾਂ, ਖੁਸ਼ੀ ਪ੍ਰਾਪਤ ਕਰ ਸਕਦੇ ਹਾਂ ਜਾਂ ਕੋਈ ਨਵੀਂ ਚੀਜ਼ ਬਾਰੇ ਜਾਣਕਾਰੀ ਪ੍ਰਾਪਤ ਸਕਦੇ ਹਾਂ, ਨਵੇਂ ਦੋਸਤਾਂ ਨੂੰ ਮਿਲ ਸਕਦੇ ਹਾਂ। ਇਹ ਮੇਲਿਆਂ ਦੀ ਕਿਸਮਾਂ ਅੱਗੇ ਇਕੱਲੇ ਧਾਰਮਿਕ ਹੁੰਦੀਆਂ ਸੀਗੀਆਂ, ਹੁਣ ਜਿਹੜੇ ਕੋਈ ਸਾਇੰਸ ਮੇਲਾ, ਕੋਈ ਬੁੱਕ ਬੁੱਕ ਫੇਅਰ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਸੱਭਿਆਚਾਰਕ ਮੇਲੇ ਲੱਗਦੇ ਨੇ, ਜਾਂ ਆਪਣੇ ਕੋਈ ਅੱਗੇ ਕਾਲਜਾਂ ਦੇ ਵਿੱਚ ਜਿਵੇਂ ਫੈਸਟੀਵਲ ਵਗੈਰਾ ਹੁੰਦੇ ਆ, ਉਸ ਤਰ੍ਹਾਂ ਇਹ ਵੀ ਆਮ ਲੋਕਾਂ ਦਾ ਇੱਕ ਫੈਸਟੀਵਲ ਹੈ।
ਜੀ।
ਠੀਕ ਹੈ, ਤੇ ਬਹੁਤ ਵਧੀਆ ਗੱਲ ਆ ਵੀ ਇਹ ਧਾਰਮਿਕ ਤੋਂ ਪਾਸੇ ਹੋ ਕੇ ਸਾਰੇ ਲੋਕਾਂ ਦਾ, ਸਾਰੇ ਧਰਮਾਂ ਦਾ ਵਧੀਆ ਇੱਕ ਉਪਰਾਲਾ ਹੈ। ਇਸ ਤਰ੍ਹਾਂ ਦੇ ਮੇਲੇ ਲਗਾਤਾਰ, ਆਪਣਾ ਬਠਿੰਡਾ ਵੈਸੇ ਭਾਗਸ਼ਾਲੀ ਹੈ, ਕੋਈ ਮੇਲਾ ਲਗਾਤਾਰ ਕੋਈ ਪੰਦਰਾਂ ਵੀਹ ਦਿਨ ਚੱਲ ਕੇ ਉਹਦੇ ਬਾਅਦ ਕੋਈ ਨਵਾਂ ਨਵੀਆਂ ਆਈਟਮਾਂ ਆਉਂਦੀਆਂ, ਨਵੀਆਂ ਗੱਲਾਂ ਬਾਤਾਂ ਹੁੰਦੀਆਂ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਜੀ ਜੀ ਸਾਡੇ ਨਾਲ ਭੈਣ ਜੀ ਹੈਗੇ, ਭੈਣ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭੈਣ ਜੀ ਦੇ ਸ਼ਰਮਾ ਰਹੇ ਆ, ਤੁਸੀਂ ਦੇਖ ਸਕਦੇ ਹੋ ਜਿਹੜੇ ਸੈਲਫੀ ਪੁਆਇੰਟ ਆ ਇੱਥੇ ਜਿਹੜੇ ਕਾਫੀ ਜਿਹੜੇ ਅੱਛੇ ਅੱਛੀਆਂ ਤਸਵੀਰਾਂ ਹੈਗੀਆਂ। ਆਪਾਂ ਵੀਰ ਜੀ ਨੂੰ ਵੀ ਪੁੱਛਦੇ ਆ ਵੀ ਐਡੇ ਉੱਚੇ ਜਿਹੜੇ ਬੰਦੇ, ਮੈਂ ਤਾਂ ਬਹੁਤ ਛੋਟਾ, ਗੱਲ ਨਹੀਂ ਕਰ ਪਾਉਂਗਾ, ਤੁਹਾਨੂੰ ਡਰ ਨਹੀਂ ਲੱਗਦਾ ਵੱਡੇ ਵੀਰ? ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਕਾਫੀ ਜਿਹੜੇ ਪੇੜ ਬਣੇ ਹੈਗੇ ਆ, ਤੇ ਵੀਰ ਜੀ ਜਿਹੜੇ ਸੈਲਫੀ ਪੁਆਇੰਟ ਬਣਿਆ ਹੋਇਆ ਤੇ ਕਾਫੀ ਜਿਹੜਾ ਸ਼ਾਨਦਾਰ ਮੇਲਾ। ਜਿਹੜੀਆਂ ਹੋਰ ਵੀ ਜਿਹੜੀਆਂ ਮੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ। ਤੇ ਬਠਿੰਡਾ ਤੋਂ Sartar News ਲਈ ਸਰੋਵਰ ਰਾਇਖਾਨਾ ਦੀ ਰਿਪੋਰਟ।